ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Deepak Chhabra ਦੇ ਵਿੱਚ। ਤੇ ਅੱਜ ਗੱਲ ਕਰਾਂਗੇ ਆਪਾਂ ਕਿ ਆਪਾਂ Facebook ਤੋਂ ਰੁਪਈਆ ਜਿਹੜਾ ਉਹ ਕਿਵੇਂ ਕਮਾ ਸਕਦੇ ਹਾਂ। ਤੇ ਪੰਜਾਬ ਦੇ ਵਿੱਚ ਬਹੁਤ ਸਾਰੇ ਵੱਡੇ ਯੂਟਿਊਬਰ ਆ ਜੋ ਆਪਣਾ ਕੰਟੈਂਟ YouTube ਤੇ ਪਾਉਂਦੇ ਆ, ਉਹੀ ਸੇਮ ਕੰਟੈਂਟ ਆਪਣਾ Facebook ਤੇ ਪਾਉਂਦੇ ਆ ਤੇ ਉਹਨਾਂ ਨੂੰ ਉਸ ਚੀਜ਼ ਤੋਂ ਰੁਪਈਆ ਆਉਂਦਾ। ਤੇ ਲੋਕ ਰੁਪਈਆ ਕਮਾ ਰਹੇ ਆ, ਪਰ ਇਹ ਕੋਈ ਨਹੀਂ ਦੱਸਦਾ ਵੀ ਆਪਾਂ ਰੁਪਈਆ ਕਮਾਉਣਾ ਕਿਵੇਂ ਆ। ਤੇ ਪੰਜਾਬ ਦੇ ਵਿੱਚ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਬਹੁਤ ਸਾਰੇ ਇਹੋ ਜਿਹੇ ਦੋਸਤ ਵੀ ਆ ਜੋ ਕਿ ਤੁਹਾਨੂੰ 10-10 ਹਜ਼ਾਰ ਫਲੋਵਰਸ ਦੇ ਜਿਹੜੇ ਪੇਜ ਆ, ਉਹ 5000, 10,000 ਰੁਪਏ ਦਾ ਜਿਹੜਾ ਉਹ ਆਪਣਾ ਪੇਜ ਆ ਜਿਹੜਾ ਉਹ ਸੇਲ ਕਰਦੇ ਆ ਤੇ ਤੁਹਾਡੇ ਤੋਂ ਉਸ ਚੀਜ਼ ਦਾ ਚਾਰਜ ਲੈਂਦੇ ਆ। ਤੇ ਅੱਜ ਆਪਾਂ ਗੱਲ ਕਰਾਂਗੇ ਵੀ ਆਪਾਂ ਫੇਸਬੁੱਕ ਪੇਜ ਤੋਂ ਰੁਪਈਆ ਕਿਵੇਂ ਕਮਾ ਸਕਦੇ ਆ ਤੇ ਕਿੰਨੇ ਤਰੀਕਿਆਂ ਤੋਂ ਰੁਪਈਆ ਜਿਹੜਾ ਆਪਾਂ ਕਮਾ ਸਕਦੇ ਆ। ਫੇਸਬੁੱਕ ਆਈਡੀ, ਜੇ ਅੱਜ ਆਪਾਂ ਗੱਲ ਕਰੀਏ, ਹਰ ਬੰਦੇ ਦੀ ਫੇਸਬੁੱਕ ਆਈਡੀ ਆ, ਤਾਂ 3 ਤੋਂ 4 ਮਹੀਨੇ ਪਹਿਲਾਂ ਫੇਸਬੁੱਕ ਨੇ ਇੱਕ ਨਵਾਂ ਨਿਯਮ ਕੱਢਿਆ ਵੀ ਆਪਾਂ ਉਸ ਨੂੰ ਪ੍ਰੋਫੈਸ਼ਨਲ ਮੋਡ ਕਰਕੇ ਤੇ ਜਿਹੜੇ 5000 ਫਲੋਵਰਸ ਜਿਨ੍ਹਾਂ ਦੇ ਆ, ਉਹ ਰੁਪਈਆ ਕਮਾਉਣਾ ਸ਼ੁਰੂ ਕਰ ਸਕਦਾ। ਲੇਕਿਨ ਜਿਹੜੇ ਫੀਚਰ ਪੇਜ ਦੇ ਵਿੱਚ ਹੁੰਦੇ ਆ, ਉਹ ਤੁਹਾਨੂੰ ਪ੍ਰੋਫਾਈਲ ਦੇ ਵਿੱਚ ਨਹੀਂ ਮਿਲਣਗੇ। ਤੇ ਅੱਜ ਆਪਾਂ ਗੱਲ ਕਰਾਂਗੇ ਪੇਜ ਦੀ ਓਨਲੀ, ਤੇ ਫਿਰ ਅੱਗੇ ਜਿਹੜੇ ਆਪਣੇ ਵੀਡੀਓਜ਼ ਆਉਣਗੇ, ਉਹਦੇ ਵਿੱਚ ਆਪਾਂ ਤੁਹਾਨੂੰ ਪ੍ਰੋਫਾਈਲ ਦੀ ਵੀ ਜ਼ਿਕਰ ਕਰਾਂਗੇ। ਤੇ ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਵੀ ਫੇਸਬੁੱਕ ਪੇਜ ਤੋਂ ਰੁਪਈਆ ਕਿਵੇਂ ਕਮਾ ਸਕਦੇ ਹਾਂ। ਫੇਸਬੁੱਕ ਆਈਡੀ ਦੇ ਵਿੱਚ ਜਾ ਕੇ ਸਭ ਤੋਂ ਪਹਿਲਾਂ ਆਪਾਂ ਇੱਕ ਆਪਣਾ ਪੇਜ ਕ੍ਰੀਏਟ ਕਰਨਾ, ਤੇ ਜਿਹੜਾ ਪਹਿਲਾ ਸਭ ਤੋਂ ਜ਼ਿਆਦਾ ਜਿਹੜਾ ਰੁਪਈਆ ਫੇਸਬੁੱਕ ਦੇ ਵਿੱਚ ਆਪਾਂ ਕਮਾ ਸਕਦੇ ਹਾਂ, ਉਹ ਆਪਾਂ ਜਦੋਂ ਵੀਡੀਓ ਪਾਉਂਦੇ ਹਾਂ ਫੇਸਬੁੱਕ ਦੇ ਵਿੱਚ, ਆਪਣਾ ਕੋਈ ਕੰਟੈਂਟ ਪਾਉਂਦੇ ਹਾਂ, ਤਾਂ ਉਸ ਦੇ ਵਿੱਚ ਮੋਨੇਟਾਈਜੇਸ਼ਨ 'ਚ ਇੱਕ ਆਪਸ਼ਨ ਆਉਂਦਾ ਇਨ ਸਟ੍ਰੀਮ ਐਡ। ਉਹ ਜਦੋਂ ਅੱਜ ਤੋਂ 6 ਮਹੀਨੇ ਪਹਿਲਾਂ ਉਸ ਦੇ ਵਿੱਚ ਇਹ ਆਪਸ਼ਨ ਸੀ ਵੀ ਜਦੋਂ ਆਪਾਂ ਆਪਣੇ 10,000 ਫਲੋਵਰਸ ਪੂਰੇ ਕਰ ਲੈਂਦੇ ਆ ਤੇ 6 ਲੱਖ ਮਿੰਟ ਲਾਸਟ 2 ਮੰਥ ਦੇ ਵਿੱਚ ਵਾਚ ਟਾਈਮ ਜਦੋਂ ਆਪਾਂ ਪੂਰਾ ਕਰਦੇ ਆ, ਤਾਂ ਆਪਣੇ ਪੇਜ ਦੇ ਉੱਤੇ ਕੀ ਆ, ਆਪਣਾ ਪੇਜ ਮੋਨੇਟਾਈਜ਼ ਹੋ ਜਾਂਦਾ, ਮੋਨੇਟਾਈਜੇਸ਼ਨ ਉਸ ਦੀ ਜਿਹੜੀ ਆ ਔਨ ਹੋ ਜਾਂਦੀ ਆ ਤੇ ਆਪਣੇ ਵੀਡੀਓਜ਼ ਦੇ ਉੱਤੇ ਐਡ ਆਉਣੀ ਸ਼ੁਰੂ ਹੋ ਜਾਂਦੀ ਆ। ਉਹ ਐਡ ਦੇ ਅਕੋਰਡਿੰਗ ਆਪਾਂ ਨੂੰ ਫੇਸਬੁੱਕ ਡਾਲਰ ਪੇ ਕਰਦਾ, ਆਪਾਂ ਨੂੰ ਰੁਪਈਏ ਦਿੰਦਾ। ਜਿੰਨੇ ਕੁ ਜ਼ਿਆਦਾ ਵਿਊ ਆਉਂਦੇ ਆ, ਉਨੇ ਕੁ ਰੁਪਈਏ ਫੇਸਬੁੱਕ ਆਪਾਂ ਨੂੰ ਪੇ ਕਰਦਾ। ਤੇ ਐਵਰੇਜ ਕਰੀਏ ਤਾਂ ਆਪਾਂ ਤਕਰੀਬਨ ਤੁਸੀਂ ਮੰਨ ਕੇ ਚੱਲ ਸਕਦੇ ਹੋ ਵੀ 8 ਤੋਂ 10,000 ਵਿਊ ਦੇ ਉੱਤੇ ਫੇਸਬੁੱਕ ਆ ਜਿਹੜਾ 1 ਡਾਲਰ ਦਿੰਦਾ। ਕਈ ਵਾਰੀ ਘੱਟ ਵੀ ਦੇ ਦਿੰਦਾ, ਕਈ ਵਾਰੀ ਜ਼ਿਆਦਾ ਵੀ ਦੇ ਦਿੰਦਾ। ਤੇ ਸ਼ੁਰੂ ਕਰਦੇ ਹਾਂ ਆਪਾਂ ਵੀ ਆਪਾਂ ਫੇਸਬੁੱਕ ਤੋਂ ਕਿੰਨੇ ਤਰੀਕੇ ਨਾਲ ਰੁਪਈਆ ਕਮਾ ਸਕਦੇ ਹਾਂ। ਜਿਹੜਾ ਪਹਿਲਾ ਆਪਸ਼ਨ ਆਉਂਦਾ ਮੋਨੇਟਾਈਜੇਸ਼ਨ ਦੇ ਵਿੱਚ, ਉਹ ਆਪਸ਼ਨ ਆਉਂਦਾ ਸਟਾਰ ਦਾ। ਤਾਂ ਸਟਾਰ ਪਹਿਲਾਂ 1000 ਫਲੋਵਰਸ ਤੋਂ ਬਾਅਦ ਆਪਣਾ ਜਿਹੜਾ ਸਟਾਰ ਆ ਉਹ ਐਕਟਿਵ ਹੁੰਦਾ ਸੀ। ਹੁਣ ਇਸ ਦਾ ਵੀ ਕ੍ਰਾਈਟੇਰੀਆ ਘਟਾ ਕੇ ਸਿਰਫ 500 ਫਲੋਵਰਸ ਦਾ ਫੇਸਬੁੱਕ ਨੇ ਕਰਤਾ। ਜਿਵੇਂ ਹੀ ਤੁਹਾਡੇ 500 ਫਲੋਵਰਸ ਪੂਰੇ ਹੋ ਜਾਂਦੇ ਆ, ਤਾਂ ਤੁਸੀਂ ਮੋਨੇਟਾਈਜੇਸ਼ਨ ਹੈ ਜਿਹੜੀ ਸਟਾਰ ਦੀ, ਉਹ ਔਨ ਕਰ ਸਕਦੇ ਹੋ। ਤਾਂ ਜਿਵੇਂ YouTube ਦੇ ਵਿੱਚ ਸੁਪਰ ਚੈਟ ਵਗੈਰਾ ਦਾ ਆਪਸ਼ਨ ਹੁੰਦਾ, ਉਵੇਂ ਹੀ ਜਿਹੜੇ ਬੰਦੇ ਨੂੰ ਤੁਹਾਡੀ ਵੀਡੀਓ ਪਸੰਦ ਆਉਂਦੀ ਆ, ਉਹ ਤੁਹਾਨੂੰ ਸਟਾਰ ਸੈਂਡ ਕਰਦਾ ਤੁਹਾਡੀ ਵੀਡੀਓ ਦੇ ਉੱਤੇ, ਤਾਂ ਉਹ ਸਟਾਰ ਦੇ ਅਕੋਰਡਿੰਗ ਤੁਹਾਡੇ ਜਿਹੜੇ ਉਹ ਡਾਲਰ ਆ, ਉਹ ਕਨਵਰਟ ਹੋ ਜਾਂਦੇ ਆ ਤੇ ਤਕਰੀਬਨ 25 ਡਾਲਰ ਜਦੋਂ ਪੂਰੇ ਹੋ ਜਾਂਦੇ ਆ ਤਾਂ ਉਹ ਤੁਹਾਡੇ ਅਕਾਊਂਟ ਦੇ ਵਿੱਚ ਪੇ ਕਰ ਦਿੱਤੇ ਜਾਂਦੇ ਆ। ਜਿਹੜਾ ਅਗਲਾ ਆਪਸ਼ਨ ਆਉਂਦਾ ਇਹਦੇ ਵਿੱਚ ਐਡਸ ਔਨ ਰੀਲਸ, ਤੇ ਇਹਦੇ ਵਿੱਚ ਵੀ ਆਪਾਂ ਨੂੰ ਫੇਸਬੁੱਕ ਬਹੁਤ ਵਧੀਆ ਰੁਪਈਏ ਦਿੰਦਾ। ਐਡਸ ਔਨ ਰੀਲਸ 'ਚ ਜਦੋਂ ਤੁਸੀਂ ਕੰਟੀਨਿਊ ਰੀਲਾਂ ਪਾਉਂਦੇ ਹੋ ਆਪਣੇ ਪੇਜ ਦੇ ਉੱਤੇ, ਤਾਂ ਤਕਰੀਬਨ ਮੰਨ ਕੇ ਚੱਲੋ ਵੀ 40 ਤੋਂ 50 ਰੀਲਾਂ ਜਦੋਂ ਤੁਹਾਡੀਆਂ ਪੂਰੀਆਂ ਹੋ ਜਾਂਦੀਆਂ ਤੇ ਉਹ ਰੀਲਾਂ ਜਦੋਂ ਤੁਹਾਡੀਆਂ ਵਾਇਰਲ ਹੋ ਜਾਂਦੀਆਂ, ਤਾਂ ਫੇਸਬੁੱਕ ਤੁਹਾਨੂੰ ਐਡਸ ਔਨ ਰੀਲਸ ਦੇ ਪ੍ਰੋਗਰਾਮ ਲਈ ਫੇਸਬੁੱਕ ਇਨਵਾਈਟ ਕਰਦਾ। ਤੇ ਉਸ ਤੋਂ ਬਾਅਦ ਜਿਵੇਂ ਤੁਸੀਂ ਰੀਲ ਪਾਉਂਦੇ ਹੋ ਤਾਂ ਉਸ ਦੇ ਥੱਲੇ ਇੱਕ ਐਡ ਨਜ਼ਰ ਆਉਂਦੀ ਹੈ ਆਪਾਂ ਨੂੰ, ਉਹ ਐਡ ਦੇ ਅਕੋਰਡਿੰਗ ਫੇਸਬੁੱਕ ਆਪਾਂ ਨੂੰ ਰੁਪਈਏ ਦਿੰਦਾ। ਜਿਹੜਾ ਥਰਡ ਆਪਸ਼ਨ ਆਉਂਦਾ ਫੇਸਬੁੱਕ ਤੋਂ ਰੁਪਈਏ ਕਮਾਉਣ ਦਾ, ਉਹ ਆਪਣਾ ਆਉਂਦਾ ਬੋਨਸ ਦਾ। ਬੋਨਸ ਦੇ ਵਿੱਚ ਤੁਸੀਂ ਮੰਨ ਕੇ ਚੱਲੋ ਵੀ 100 ਡਾਲਰ ਤੋਂ ਲੈ ਕੇ 1000 ਜਾਂ ਉਸ ਤੋਂ ਪਲੱਸ ਵੀ ਹੋ ਸਕਦਾ। ਜਿਵੇਂ ਜਿਵੇਂ ਤੁਹਾਡੀ ਫੋਟੋ, ਵੀਡੀਓਜ਼ ਵਾਇਰਲ ਹੁੰਦੇ ਆ, ਵਿਊ ਦੇ ਅਕੋਰਡਿੰਗ ਬੋਨਸ ਦੇ ਵੀ ਜਿਹੜੇ ਰੁਪਈਏ ਆ ਉਹ ਵੱਧਦੇ ਰਹਿੰਦੇ ਆ। ਤੇ ਜਿਹੜਾ ਅਗਲਾ ਆਪਸ਼ਨ ਆਉਂਦਾ, ਉਹ ਲਾਈਵ ਐਡਸ ਦਾ ਆਉਂਦਾ। ਇਹਦੇ ਵਿੱਚ ਮੈਂ ਤੁਹਾਨੂੰ ਦੱਸਦਾ, ਜਿਹੜਾ ਇਸ ਦਾ ਜਿਹੜਾ ਕ੍ਰਾਈਟੇਰੀਆ ਹੈਗਾ, ਉਹ ਤੁਸੀਂ ਮੰਨ ਕੇ ਚੱਲੋ ਵੀ ਲਾਸਟ 2 ਮੰਥ ਦੇ ਵਿੱਚ 6 ਲੱਖ ਮਿੰਟ ਆ ਜਿਹੜਾ ਉਹ ਤੁਹਾਡੇ ਵੀਡੀਓਜ਼ ਦੇ ਉੱਤੇ ਵਾਚ ਟਾਈਮ ਆਉਣਾ ਚਾਹੀਦਾ ਲਾਈਵ। ਤੇ ਉਸ ਤੋਂ ਇਲਾਵਾ 60,000 ਮਿੰਟ ਆ ਜਿਹੜਾ ਵਾਚ ਟਾਈਮ, ਉਹ ਲਾਈਵ ਜਿਹੜੇ ਵੀਡੀਓਜ਼ ਤੁਸੀਂ ਜਦੋਂ ਲਾਈਵ ਕਰ ਰਹੇ ਹੋ, ਉਹਦੇ ਉੱਤੇ ਆਡੀਅੰਸ ਜੁੜੇ ਤੇ ਉਸ ਦਾ ਵਾਚ ਟਾਈਮ ਆ ਜਿਹੜਾ ਉਹ 60,000 ਮਿੰਟ ਹੋਣਾ ਚਾਹੀਦਾ। ਤੇ ਇਸ ਦੇ ਵਿੱਚ ਜਿਹੜੇ ਫਲੋਵਰਸ ਆਪਾਂ ਨੂੰ ਚਾਹੀਦੇ ਆ, ਉਹ 10,000 ਫਲੋਵਰਸ ਆਪਾਂ ਨੂੰ ਚਾਹੀਦੇ ਆ। ਤੇ ਇਨ ਸਟ੍ਰੀਮ ਐਡ ਦਾ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀ ਪਹਿਲਾਂ 10,000 ਸੀ, ਹੁਣ 5000 ਇਹਦੇ ਵਿੱਚ ਫਲੋਵਰਸ ਚਾਹੀਦੇ ਆ ਤੇ 60,000 ਮਿੰਟ ਵਾਚ ਟਾਈਮ 2 ਮੰਥ ਦੇ ਵਿੱਚ। ਜਦੋਂ ਤੁਸੀਂ ਰੈਗੂਲਰ ਵੀਡੀਓਜ਼ ਪਾਉਂਦੇ ਹੋ ਤਾਂ ਇਸ ਦੇ ਵਿੱਚ ਕੋਈ ਜ਼ਿਆਦਾ ਔਖ ਨਹੀਂ, ਆਰਾਮ ਨਾਲ ਇਹ ਪੂਰਾ ਹੋ ਜਾਂਦਾ। ਤੇ ਉਸ ਤੋਂ ਬਾਅਦ ਆਪਾਂ ਨੂੰ ਸਬਸਕ੍ਰਿਪਸ਼ਨ ਦਾ ਆਪਸ਼ਨ ਆਉਂਦਾ। ਇਹਦੇ ਵਿੱਚ ਤੁਸੀਂ ਖਾਸ ਵੀਡੀਓਜ਼, ਫੋਟੋਜ਼, ਇਹ ਜਿਹੀ ਕੈਟੇਗਰੀ ਸਿਲੈਕਟ ਕਰ ਸਕਦੇ ਹੋ। ਉਹਦੇ ਵਿੱਚ ਜਦੋਂ ਤੁਹਾਡੇ ਨਾਲ ਆਡੀਅੰਸ ਜੁੜਦੀ ਆ ਤਾਂ ਉਹ ਤੁਹਾਨੂੰ ਪੇ ਕਰਦੀ ਆ ਸਬਸਕ੍ਰਿਪਸ਼ਨ 90 ਰੁਪਈਆਂ ਤੋਂ ਲੈ ਕੇ 250, 500 ਰੁਪਏ ਤੱਕ ਇਸ ਦੇ ਵਿੱਚ ਤੁਸੀਂ ਰੱਖ ਸਕਦੇ ਹੋ। ਤੇ ਇਹ ਛੋਟੀ ਜਿਹੀ ਜਾਣਕਾਰੀ ਸੀ ਸਾਡੀ ਵੀ ਆਪਾਂ ਫੇਸਬੁੱਕ ਤੋਂ ਰੁਪਈਆ ਕਿਵੇਂ ਕਮਾ ਸਕਦੇ ਹਾਂ। ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਟੈਕ ਤੋਂ ਰਿਲੇਟਡ ਜਿਹੜੀਆਂ ਵੀਡੀਓ, ਨੌਲੇਜ ਤੋਂ ਰਿਲੇਟਡ ਜਿਹੜੀਆਂ ਵੀਡੀਓਜ਼ ਆ, ਉਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਚੈਨਲ, YouTube channel Deepak Chhabra ਦੇ ਉੱਤੇ ਆਪਾਂ ਅਪਲੋਡ ਕਰਦੇ ਰਹਾਂਗੇ। ਤੇ ਉਮੀਦ ਕਰਦੇ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ। ਤੇ ਵੀਡੀਓ ਚੰਗਾ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖਣ।